ਪੱਚੀ ਸੈਕਿੰਡ ਇਕਾਨਵੇਂ ਪੁਆਇੰਟ ਆ। ਛੋਟੇ ਵੀਰ ਦਰਸ਼ਨਾ ਮਾਰੀ ਤਾਂ ਦੋਨਾਂ ਤੇ ਇੱਕੋ ਜਿੰਨਾ ਸਮਾਂ, ਮੈਂ ਦੱਸਣਾ ਸੱਜੇ ਹੱਥ ਵਾਲੀ ਦਾ ਵਾ, ਇਹ ਦੱਸਣਾ ਸੱਜੇ ਹੱਥ ਵਾਲੀ ਦਾ। ਪੱਚੀ ਸੈਕਿੰਡ ਇਕਾਨਵੇਂ ਪੁਆਇੰਟ ਲੱਗ ਗਿਆ ਸਮਾਂ। ਚੈਂਪੀਅਨਸ਼ਿਪ ਅੱਜ ਦੀ ਸ਼ੁਰੂ ਹੋ ਗਈ ਆ ਵੀਰੋ। ਸੋ ਮੁਕਾਬਲਾ ਦੇਖਦੇ ਆ ਕਿੱਥੇ ਜੁੜਦਾ ਵਾ। ਗੁਰੂ ਦੀ ਬੱਦੀ ਦੀ ਖੇਡ ਅੱਜ, ਗੁਰੂ ਦੀ ਲਾਡਲੀ। ਦੇਖ ਲਓ ਜਿਹੜੇ ਪੜ੍ਹਦੇ ਆ, ਛੁੱਟੀਆਂ ਹੋਈਆਂ ਹੋਈਆਂ ਨੇ, ਰਿਜ਼ਲਟ ਆਉਣ ਵਾਲਾ ਵਾ। ਰਿਜ਼ਲਟ ਇਕੱਤੀ ਮਾਰਚ, ਪ੍ਰਾਈਵੇਟ ਸਕੂਲਾਂ ਵਾਲੇ ਤਾਂ ਜਨਵਰੀ 'ਚ ਹੀ ਕੱਢ ਦਿੰਦੇ ਆ, ਫਿਰ ਉਸ ਤੋਂ ਬਾਅਦ ਪਿੰਡੋਂ ਪਿੰਡ ਜਿਨ੍ਹਾਂ ਦੇ ਬੱਚੇ ਛੋਟੇ ਹੁੰਦੇ ਆ ਉਹਨਾਂ ਤੱਕ ਪਹੁੰਚ ਕਰਦੇ ਆ, ਪਰ ਸਰਕਾਰੀ ਸਕੂਲਾਂ ਵਾਲੇ ਇਕੱਤੀ ਮਾਰਚ, ਇਕੱਤੀ ਮਾਰਚ ਦੀ ਬੜੀ ਬੇਸਬਰੀ ਨਾਲ ਪਹਿਲਾਂ ਪਹਿਲਾਂ ਉਡੀਕ ਰਹਿੰਦੀ ਸੀਗੀ, ਕਿਉਂਕਿ ਉਦੋਂ ਸਰਕਾਰੀ ਸਕੂਲ ਹੀ ਹੁੰਦੇ ਸੀ। ਜਿਹੜੀਆਂ ਸਤਿਕਾਰਯੋਗ ਸ਼ਖਸੀਅਤਾਂ ਸਟੇਜ ਤੇ ਬੈਠੀਆਂ ਨੇ, ਉਦੋਂ ਇਕੱਤੀ ਮਾਰਚ ਦਾ ਬੜਾ ਬੋਲਬਾਲਾ ਹੁੰਦਾ ਸੀਗਾ। ਘਰਦਿਆਂ ਨੂੰ ਵੀ ਚਾਅ ਹੁੰਦਾ ਸੀਗਾ ਵੀ ਸਾਡਾ ਪੁੱਤ, ਸਾਡੀ ਧੀ ਅਗਲੀ ਕਲਾਸ 'ਚ ਹੋ ਜੂਗੀ ਤੇ ਸਾਡਾ ਜਿਹੜਾ ਖਾਣ ਪੀਣ ਵਾਲਿਆਂ ਦਾ ਬੰਦਾ ਉਹ ਕੋਟਾ ਇਕੱਤੀ ਮਾਰਚ ਨੂੰ, ਫਿਰ ਇਕੱਤੀ ਮਾਰਚ ਨੂੰ ਘੱਟੋ ਘੱਟ ਤਿੰਨ ਕੁ ਮਹੀਨੇ ਦਾ ਕੋਟਾ ਬੰਦੇ ਪੂਰਾ ਕਰ ਲੈਂਦੇ ਆ। ਅੱਗੇ ਗੱਲ ਹੁੰਦੀ ਸੀ, ਕਹਿੰਦੇ ਇਕੱਤੀ ਮਾਰਚ ਆਊਗਾ, ਘਰ ਦੇ ਕੁੱਟਣਗੇ, ਰਿਜ਼ਲਟ ਆਊਗਾ, ਤੇ ਜਿਹੜੇ ਖਾਣ ਪੀਣ ਵਾਲੇ ਹੁੰਦੇ ਸੀ ਇਕੱਤੀ ਮਾਰਚ ਆਊਗੀ, ਠੇਕੇ ਟੁੱਟਣਗੇ। ਨਾ ਹੁਣ ਰਿਜ਼ਲਟ ਆਉਂਦਾ ਨਾ ਠੇਕੇ ਟੁੱਟਦੇ ਆ, ਨਾਲ ਦੀ ਨਾਲ ਹੀ ਸ਼ੁਰੂ ਹੋ ਜਾਂਦਾ ਤੇ ਅੱਜ ਰਿਕਾਰਡ ਜ਼ਰੂਰ ਟੁੱਟਣਗੇ ਆਉਣ ਵਾਲੇ ਸਮੇਂ ਦਾ। ਕੀ ਬਈ ਵਿਸਾਖੀ ਦੀ ਉਡੀਕ ਆ, ਤੇ ਜਦੋਂ ਫਿਰ ਘੁੰਗਰੂ ਪੈਣਾ ਦਾਤੀ ਨੂੰ। ਤੇ ਵੱਡਾ ਧੰਨਵਾਦ ਆ। ਪਹਿਲੀ ਸ਼ਿਫਟ ਚੱਲਦੀ ਆ ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ ਵਾ। ਸਰਦਾਰ ਅਵਤਾਰ ਸਿੰਘ ਜੀ ਗੋਬਿੰਦਗੜ੍ਹ, ਇਹ ਅੱਜ ਨਵੀਂ ਘੋੜੀ ਆ, ਘੋੜੀ ਸੋਹਣੀ ਆ ਤੇ ਦੇਖਦੇ ਆ ਵੀਰੋ ਦੌੜ ਕਿੰਨੀ ਸੋਹਣੀ ਲੱਗਦੀ ਆ। ਬਿਲਕੁਲ ਅੱਜ ਨਵਾਂ ਦਿਨ ਆ। ਬਾਈ ਅਵਤਾਰ ਸਿੰਘ ਜੀ ਗੋਬਿੰਦਗੜ੍ਹ ਵਾਲਿਆਂ ਦੀ ਘੋੜੀ ਆ ਵੀਰੋ। ਗੁਰੂ ਮਹਾਰਾਜ, ਗੁਰੂ ਦੀ ਲਾਡਲੀ ਫੌਜ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਖੁਸ਼ੀਆਂ ਖੇੜਿਆ। ਸੋਹਣੀ ਦੌੜ ਲਾਈ ਆ, ਪਹਿਲਾ ਦਿਨ ਆ। ਛੱਤੀ ਸੈਕਿੰਡ ਚੁਰੰਜਾ ਪੁਆਇੰਟ ਆ, ਛੱਤੀ ਚੁਰੰਜਾ ਬਿੱਲਿਆ ਹੈ ਦੋਨਾਂ ਤੇ ਇੱਕੋ ਜਿਹਾ। ਮੋਟਰਸਾਈਕਲ ਜਿਹੜੇ ਤਾਹਾਂ ਤਾਹਾਂ ਖੜੇ ਆ। ਅੱਛਾ ਬਾਈ ਜੀ, ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ ਆ, ਐਵੇਂ ਗੱਲਾਂ ਹੁੰਦੀਆਂ ਨੇ, ਨਾ ਬੰਦੇ ਦਾ ਹੱਡ ਜੁੜਦਾ, ਬਲ ਪੈ ਜਾਂਦਾ, ਨਾ ਮੋਟਰਸਾਈਕਲ ਲੋਹਾ। ਕਹਿੰਦੇ ਆ ਬਾਈ ਜੀ ਵੀ ਇਹ ਤਾਂ ਸਿੱਧਾ ਹੋ ਜੂ, ਕੁਆਰੀਆਂ ਦੇ ਜਾਊ ਬਾਈ ਜੀ। ਹੁਣ ਇੰਨਾ ਕਿਸੇ ਕੋਲੇ ਨਹੀਂ ਪ੍ਰੋਗਰਾਮ ਵੀ ਲੋਹਾ ਸਿੱਧਾ ਕਰਾਉਂਦਾ, ਉਦੋਂ ਵੱਧ ਸਿੱਧਾ ਕਰਦੇ ਤੇ ਲੱਗ ਜਾਣੇ ਆ। ਚੀਜ਼ ਹਰੇਕ ਮਹਿੰਗੀ ਆ।
ਲਾਇਕ ਤੇ ਸ਼ੇਅਰ ਵੀ ਕਰ ਦਿਆ ਕਰੋ ਭਾਈ,
ਮੋਟਰਸਾਈਕਲ ਤੇ ਸਕੂਟਰ ਬਾਈ ਜੀ ਆਪਣੇ ਪਰੇ ਕਰ ਲਿਓ।
ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰੋ।
ਆ ਗਏ ਨੇ ਧਰਮੇ ਇੱਕ ਹੀ ਘੋੜਾ ਰਹਿੰਦਾ, ਭਜਾ ਲੈਂਦੇ ਬਾ, ਇੱਕ ਹੀ ਰਹਿੰਦਾ ਬਾ। ਛੱਡੋ ਬਾਈ ਜੀ, ਦੂਜੀ ਸ਼ਿਫਟ ਵਾਲੇ ਤਿਆਰ ਕਰ ਲਓ ਬਾਈ ਜੀ, ਦੂਜੀ ਸ਼ਿਫਟ ਵਾਲੇ ਤਿਆਰ ਕਰ ਲਓ। ਘੋੜਾ ਇੱਕ ਹੀ ਰਹਿੰਦਾ ਵਾ। ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ। ਵੀਰੋ, ਹੁਣ ਪੰਜਾਬ ਦੇ ਵਿੱਚ ਤਰਥੱਲੀ ਮੱਚੀ ਹੋਈ ਆ, ਜਿਹੜੇ ਚਿੱਟੇ ਵਾਲੇ ਆ ਲੁਕਦੇ ਫਿਰਦੇ ਆ, ਕੋਈ ਕਿਹੜਾ ਸੂਬਾ ਛੱਡਦਾ ਫਿਰਦਾ ਵਾ। ਲੋਕ ਉਡੀਕਦੇ ਸੀ ਬਈ ਹਾਂ, ਇਹੋ ਜਿਹੇ ਦਿਨ ਕਦੋਂ ਆਉਣਗੇ ਜਦੋਂ ਸਰਕਾਰਾਂ ਚੁੱਲ੍ਹਿਆਂ ਦੇ ਵਿੱਚ ਅੱਗ ਬਲਦੀ ਰੱਖਣਗੀਆਂ, ਕਿਉਂਕਿ ਵੀਰੋ ਚੁੱਲ੍ਹਿਆਂ ਦੀ ਅੱਗ ਬੁਝ ਗਈ, ਕਿੰਨੇ ਮਾਪਿਆਂ ਦੇ ਪੁੱਤ ਚਿੱਟੇ ਕਰਕੇ ਇਸ ਦੁਨੀਆ ਤੋਂ ਚਲੇ ਗਏ। ਸੋ ਵੱਡਾ ਸਤਿਕਾਰ ਆ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਟੀਮ ਦੇ ਵਜ਼ੀਰ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਉਚੇਚੇ ਤੌਰ ਤੇ ਪਹੁੰਚ ਰਹੇ ਆ। ਘੋੜਿਆਂ ਦਾ ਖੇਡ ਮੇਲੇ ਦਾ ਰੀਬਨ ਦੀ ਰਸਮ ਕਰਨਗੇ, ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਨ ਕਰਨਗੇ। ਪ੍ਰਮਾਤਮਾ ਨੇ ਵੀਰੋ ਵਜ਼ੀਰੀ ਬਖਸ਼ੀ ਆ, ਵੱਡਾ ਸਤਿਕਾਰ ਬਖਸ਼ਿਆ। ਪਹਿਲੀ ਵਾਰੀ ਐਮਐਲਏ ਬਣੇ ਤੇ ਪਹਿਲੀ ਵਾਰੀ ਵੀਰੋ ਝੰਡੀ ਵਾਲੀ ਕਾਰ ਕਰਮ ਵਾਲਿਆਂ ਨੂੰ ਮਿਲਦੀ ਆ, ਤੇ ਉਹ ਕਰਮ ਵਾਲੇ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਉਚੇਚੇ ਤੌਰ ਤੇ ਪਹੁੰਚ ਰਹੇ ਆ। ਛੱਡੋ ਬਾਈ ਜੀ, ਮੁਕਾਬਲਾ ਸ਼ੁਰੂ ਹੋਣ ਲੱਗਿਆ। ਬਹੁਤ ਧੰਨਵਾਦ ਸਮੁੱਚੀ ਸਰਕਾਰ ਦਾ ਤੇ ਵੱਡਾ ਧੰਨਵਾਦ ਆ ਵੀਰੋ ਸਾਰੇ ਖੇਤਾਂ ਵਾਲੇ ਵੀਰਾਂ ਦਾ। ਪਰਮਾਤਮਾ ਚੜ੍ਹਦੀ ਕਲਾ ਰੱਖੇ ਵੀਰੋ। ਤੇ ਸਾਹਨੇਵਾਲ ਅਮੀਰ ਸ਼ਹਿਰ ਆ, ਅਮੀਰ ਸ਼ਹਿਰ। ਅਮੀਰ ਇਸ ਕਰਕੇ ਨਹੀਂ ਵੀ ਜ਼ਮੀਨ ਮਹਿੰਗੀ ਹੋ ਗਈ ਆ। ਇਹ
ਉਧਰ ਸਟਾਰਟ ਹੋਣਗੇ ਜੀ ਘੋੜੇ ਤੇ ਇੱਧਰ ਫਿਨਿਸ਼ ਲਾਈਨ ਮੰਨੀ ਜਾਂਦੀ ਹੈ।
ਬਹੁਤ ਬਹੁਤ ਧੰਨਵਾਦ ਪਠੂਰ ਵਾਲੇ ਸੈਕਟਰੀ ਸਾਹਿਬ ਹੋਣੇ, ਫੌਜੀ ਅੰਕਲ ਉਹਨਾਂ ਦੇ ਫਾਦਰ ਸਾਹਿਬ ਅਮਰੀਕਾ 'ਚ ਹੁਣੇ ਆਪਾਂ ਬੈਲ ਗੱਡੀਆਂ ਦਾ ਠੂਰ ਦੇ ਵਿੱਚ ਹਫ਼ਤਾ ਪਹਿਲਾਂ ਮੇਲਾ ਕਰਾ ਕੇ ਆਏ ਆ, ਘੋੜੇ ਲੈ ਕੇ ਆਏ ਆ ਅੱਜ।
ਹੋ ਗਈ ਝੰਡੀ ਖੜੀ।
ਵੱਡਾ ਧੰਨਵਾਦ ਆ ਵੀਰੋ, ਵੱਡਾ ਪੰਜ ਸੌ ਰੁਪਈਆ ਮਾਨ ਦੇ ਕੇ ਗਏ ਆ। ਬਹੁਤ ਬਹੁਤ ਧੰਨਵਾਦ। ਇਹ ਗੁਰੂਆਂ ਦੀ ਧਰਤੀ, ਰੰਗਲਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ, ਯੋਧੇ ਸੂਰਵੀਰਾਂ ਦੀ ਧਰਤੀ। ਇਸ ਧਰਤੀ ਦੇ ਵੀਰੋ ਯੋਧੇ ਸੂਰਵੀਰ ਬੰਦਾ ਸਿੰਘ ਬਹਾਦਰ ਵਰਗੇ ਪੈਦਾ ਕੀਤੇ ਆ। ਤੇ ਅੱਜ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਜਦੋਂ ਗੁਰਦੁਆਰਾ ਸਾਹਿਬ ਮੈਂ ਅੰਦਰ ਦਰਸ਼ਨ ਕਰਨ ਗਿਆ ਤੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਬਾਬਾ ਜੀ ਗੁਰੂ ਦੇ ਵਜ਼ੀਰ ਉੱਥੇ ਪ੍ਰਬੰਧਕ ਜਥੇਦਾਰ ਸਾਹਿਬ ਹੋਣੀ ਕਹਿੰਦੇ, ਕਾਕੇ ਦੇਖਿਆ ਲੱਗਦਾ ਤੈਨੂੰ ਕਿਤੇ?
ਅੜਿਆ ਖੜਾ ਘੋੜਾ ਅੜਿਆ।
ਮੈਂ ਕਿਹਾ ਜੀ ਬਸ ਮੈਂ ਤਾਂ ਸੇਵਾਦਾਰ ਆ। ਫਿਰ ਕਹਿੰਦੇ ਚਾਹ ਛਕ ਕੇ ਜਾਈਂ ਵੀਰੋ। ਗੁਰੂ ਦੀਆਂ ਗੱਲਾਂ ਬਾਤਾਂ, ਇਸ ਨਗਰ ਦੇ ਇਤਿਹਾਸ ਦੀਆਂ ਗੱਲਾਂ ਬਾਤਾਂ, ਸਾਹਨੇਵਾਲ ਸ਼ਹਿਰ ਦੀਆਂ ਗੱਲਾਂ ਬਾਤਾਂ ਤੇ ਗੁਰੂ ਦੇ ਬਾਣੇ ਤੇ ਬਾਣੀ ਨਾਲ ਜੁੜਨ ਵਾਲੀਆਂ ਗੱਲਾਂ ਬਾਤਾਂ, ਤੇ ਅੱਜ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਘੋੜਿਆਂ ਦੀਆਂ ਗੱਲਾਂ ਬਾਤਾਂ ਸਾਹਨੇਵਾਲ ਦੇ ਇਸ ਟਰੈਕ ਦੇ ਉੱਤੇ ਸੋਨੀ ਵੀਰ ਦੀ ਯਾਦ ਦੇ ਵਿੱਚ ਵੀਰੋ, ਪਰਜਾਪਤ ਬਰਾਦਰੀ ਸੋਨੀ ਵੀਰ ਦੀ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਵੀਰੋ, ਆਪਣੀ ਮੁਹੱਬਤ ਦੇ ਨਾਲ ਘੋੜੇ ਵਾਲੇ ਵੀਰਾਂ 'ਚ ਪਿਆਰ ਬਣਾਇਆ।
ਕਮੈਂਟ ਕਰਕੇ ਦੱਸੋ ਕੌਣ ਕੌਣ ਦੇਖਦਾ।
ਪੰਜਾਬ ਦੇ ਵਿੱਚ ਨਹੀਂ ਕਾਰੋਬਾਰ ਬਣਾਇਆ ਆਪਣਾ, ਜੰਮੂ ਦੇ ਵਿੱਚ ਸੋਹਣਾ ਕਾਰੋਬਾਰ ਵੀਰੋ, ਮੰਜਿਆਂ ਦਾ ਕੰਮ, ਭੱਠੀਆਂ, ਗੈਸ ਚੁੱਲ੍ਹਿਆਂ ਦਾ ਪ੍ਰਮਾਤਮਾ ਨੇ। ਤੇ ਅੱਜ ਉਹਦਾ ਬੇਟਾ, ਉਮਰ ਛੋਟੀ ਆ ਪਰ ਵੀਰੋ ਮਾਣ ਵੱਡਾ ਹਾਸਲ ਕਰ ਗਿਆ ਵੀਰ। ਰੋਜ਼ ਸੱਦਾ ਪੱਤਰ ਖੇਡ ਮੇਲੇ ਦਾ ਤੇ ਅੱਜ ਉਹ ਰੰਗ ਦਿਖ ਰਿਹਾ ਵਾ ਸਾਹਨੇਵਾਲ ਦੇ ਟਰੈਕ ਤੇ। ਬਾਰਾਂ ਤੇਰਾਂ ਸਾਲ ਪਹਿਲਾਂ ਸੋਨੀ ਨੇ ਇੱਥੇ ਮੁਕਾਬਲਾ ਬਾਰਾਂ ਸਾਲ ਪਹਿਲਾਂ ਕਰਾਇਆ ਸੀ, ਅੱਜ ਉਹਦੇ ਪੁੱਤ ਨੇ ਫੇਰ ਉਸ ਚੰਗਿਆਰੀ ਖੇਡਾਂ ਦੇ ਜਾਗ ਦੀ ਗੱਲ ਕੀਤੀ ਆ। ਛੱਡੋ ਬਾਈ ਜੀ, ਛੱਡੋ ਛੱਡੋ ਬਾਈ ਜੀ। ਬਹੁਤ ਧੰਨਵਾਦ ਸਾਰੇ ਘੋੜਿਆਂ ਵਾਲੇ ਵੀਰਾਂ ਦਾ। ਦੂਜੀ ਸ਼ਿਫਟ ਵਾਲੇ ਤਿਆਰ ਕਰ ਲਓ, ਦਸ ਮਿੰਟ ਦਾ ਸਮਾਂ ਡੱਬੇ ਦੇ ਵਿੱਚ, ਡੱਬੇ ਦੇ ਵਿੱਚ ਦਸ ਮਿੰਟ ਦਾ ਸਮਾਂ ਵਾ। ਜੇ ਦਸ ਆ ਕੇ ਜਿਹੜੇ ਆ ਦੇਖਣ ਆਏ ਆ ਨਾ ਇਕੱਲੇ ਬੰਦੇ, ਘੋੜੇ ਵਾਲਿਆਂ ਨੇ ਇਨਾਮ ਲੈ ਜਾਣੇ ਆ, ਮੈਂ ਵੀ ਪੈਸੇ ਲੈ ਜਾਣੇ ਆ।
ਆਵਾਜ਼ ਆਉਂਦੀ ਆ? ਆਵਾਜ਼
ਜਿਹੜੇ ਬੰਦੇ ਆਲੇ ਦਾਲੇ ਵੱਟ ਬੰਨਿਆਂ ਤੇ ਖੜੇ ਆ ਨਾ, ਇਹਨਾਂ ਨੇ ਕੱਲਾ ਸਵਾਦ ਲੈਣਾ ਵਾ।
ਆਵਾਜ਼ ਦੱਸਿਓ, ਆਵਾਜ਼ ਆਉਂਦੀ ਆ ਸਹੀ?
ਇਹ ਸਵਾਦ ਲੈਣ ਆਏ ਆ ਤੇ ਆਪਾਂ ਜੇ ਇਹਨਾਂ ਦੀ ਰੀਝ ਨਾ ਪੂਰੀ ਕਰ ਸਕੇ ਫਿਰ ਉਹ ਗੱਲ ਬਾਈ ਜੀ ਅਧੂਰੀ ਆ।
ਆਵਾਜ਼ ਆਉਂਦੀ ਆ?
ਸੋ ਘੋੜੇ ਵਾਲੇ ਵੀਰ ਵੀ ਆਪਣਾ ਫਰਜ਼ ਨਿਭਾਉਂਦੇ ਹੋ, ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ ਵੀਰੋ ਤੇ ਪ੍ਰਮਾਤਮਾ ਕਿਰਪਾ ਕਰੇ। ਤੀਜੀ ਸ਼ਿਫਟ ਲਾਸਟ ਸ਼ਿਫਟ ਹੋਊਗੀ, ਦੂਜੀ ਵਾਲੇ ਤਿਆਰੀ ਕਰ ਲਓ। ਘੋੜੇ ਵਾਲੇ ਵੀਰ ਵੱਡਾ ਸਤਿਕਾਰ ਆ ਵੀਰੋ। ਦੋ ਤਰੀਕ ਨੂੰ ਪਿੰਡ ਮੋਹਰੀ ਵਾਲੇ, ਬਹੁਤ ਧੰਨਵਾਦ ਬਾਈ ਅਰਸ਼ੀ ਹੋਣੀ ਮਾਣ ਦੇ ਕੇ ਗਏ ਆ। ਅੱਛਾ ਮਨਦੀਪ, ਹੁਣ ਨਾ ਝੰਡੀ ਖੜੀ ਕਰੀ, ਵਜ਼ੀਰ ਸਾਹਿਬ ਪਹੁੰਚ ਗਏ ਆ, ਮੇਲੇ ਦਾ ਉਦਘਾਟਨ ਕਰਾ ਲਈਏ। ਬਹੁਤ ਬਹੁਤ ਧੰਨਵਾਦ। ਸੋ ਕਿਸ਼ਨ ਬਾਈ ਹੋ ਜੋ ਸਟਾਰਟਿੰਗ ਪੁਆਇੰਟ ਤੇ। ਸੋ ਵੱਡਾ ਸਤਿਕਾਰ ਆ ਵੀਰੋ, ਸਤਿਕਾਰ ਦੇ ਨਾਲ। ਸੋ ਬਹੁਤ ਧੰਨਵਾਦ ਮਨਦੀਪ, ਛੱਡਿਓ ਨਾ। ਬਹੁਤ ਧੰਨਵਾਦ ਸਤਿਕਾਰਯੋਗ। ਮੈਂ ਪਹਿਲਾਂ ਗੱਲ ਹੱਥ ਕਰਕੇ ਹਟਿਆ ਵੀਰੋ, ਇਹ ਗੁਰੂ ਮਹਾਰਾਜ ਦੀ ਵੱਡੀ ਕਿਰਪਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਬਾਈ ਜੀ ਟੀਮ ਦੇ ਮੂਹਰਲੇ ਮੈਂਬਰ ਪਹਿਲੀ ਵਾਰੀ ਐਮਐਲਏ ਬਣੇ ਤੇ ਪ੍ਰਮਾਤਮਾ ਨੇ ਐਡੀ ਵੱਡੀ ਕਿਰਪਾ ਕਰਤੀ ਤੇ ਪੰਜਾਬ ਦੀ ਵਜ਼ਾਰਤ ਦੇ ਦਿੱਤੀ। ਲੋਕ ਛੇ ਛੇ ਵਾਰੀ ਐਮਐਲਏ ਬਣ ਜਾਂਦੇ ਆ, ਇਹ ਝੰਡੀ ਵਾਲੀ ਕਾਰ ਨਹੀਂ ਮਿਲਦੀ, ਇਹ ਮਿਲਦੀ ਆ ਕਾਬਲੀਅਤ ਦੇ ਨਾਲ, ਇਹ ਲੋਕਾਂ ਦੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਤੇ ਅੱਜ ਇਹ ਸਤਿਕਾਰ ਤੇ ਮੁਹੱਬਤ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਪੰਜਾਬ ਦੇ ਕੈਬਨਿਟ ਮੰਤਰੀ ਬਣੇ ਆ ਤੇ ਉਹਨਾਂ ਦੇ ਭਰਾ ਸਰਦਾਰ ਜੋਰਾਵਰ ਸਿੰਘ ਜੀ। ਇੱਕ ਵਾਰੀ ਬਾਈ ਜੀ ਤਾੜੀਆਂ ਮਾਰ ਕੇ ਸਵਾਗਤ ਕਰੋ। ਇਹ ਜਿਹੜੀਆਂ ਰੌਣਕਾਂ ਨੇ, ਖੇਡ ਮੇਲੇ ਆ ਰੰਗਲੇ ਪੰਜਾਬ ਦੇ, ਮੁੱਖ ਮੰਤਰੀ ਸਾਹਿਬ ਪੰਜਾਬ ਦਾ ਸੁਪਨਾ ਸੀ ਖੇਡਾਂ ਵਤਨ ਪੰਜਾਬ ਦੀਆਂ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਤੇ ਤੁਸੀਂ ਵੱਡਾ ਸਤਿਕਾਰ ਆ ਤੇ ਨਾਲ ਆਏ ਹੋਏ ਸਾਰੇ ਚੇਅਰਮੈਨ ਸਾਹਿਬ, ਇਲਾਕੇ ਦੀਆਂ ਰਾਜਨੀਤਿਕ ਧਾਰਮਿਕ ਸ਼ਖਸੀਅਤਾਂ, ਸਰਦਾਰ ਜੋਰਾਵਰ ਸਿੰਘ ਜੀ ਤੇ ਆਏ ਹੋਏ ਨਗਰ ਨਿਵਾਸੀਆਂ ਦੇ ਨਾਲ ਛੋਟਾ ਛੋਟਾ ਵੀਰ ਧਰਮਪ੍ਰੀਤ। ਕਿੱਥੇ ਗਿਆ ਧਰਮਪ੍ਰੀਤ? ਧਰਮਪ੍ਰੀਤ ਅੱਛਾ ਖੜਾ, ਅੱਛਾ ਗੁਲਾਬੀ ਪੱਗ ਬੰਨੀ ਆ। ਸੋ ਬਹੁਤ ਬਹੁਤ ਮਾਰੋ ਬਾਈ ਜੀ ਤਾੜੀਆਂ, ਬਹੁਤ ਬਹੁਤ ਧੰਨਵਾਦ, ਆਪਣਾ ਕੀਮਤੀ ਸਮਾਂ ਕੱਢ ਕੇ ਆਏ ਆ ਤੇ ਖੇਡ ਮੇਲੇ ਦਾ ਰਸਮੀ ਉਦਘਾਟਨ ਕੀਤਾ। ਵੀ ਸੋਨੀ ਪਰਜਾਪਤ ਦੀ ਯਾਦ ਦੇ ਵਿੱਚ ਉਹਨਾਂ ਦਾ ਸਮੁੱਚਾ ਨਗਰ ਪਰਿਵਾਰ ਤੇ ਉਹਨਾਂ ਦੇ ਵੀਰੋ ਇਹ ਬਰਾਦਰੀ ਆ ਜਿਹੜੀ ਵੱਡੀ ਬਰਾਦਰੀ ਆ, ਪਰਜਾਪਤ ਬਰਾਦਰੀ ਮਿਹਨਤ ਕਰਦੀ ਆ। ਬਾਈ ਜੀ ਥੋੜਾ ਜਿਹਾ ਨਾ ਜਿਹੜੇ ਮੂਹਰੇ ਬੰਦੇ ਬੈਠੇ ਆ, ਆਪਣੇ ਆਪ ਕੋਈ ਕੰਨ ਕੁੰਨ ਨੂੰ ਫੋਨ ਫਾਨ ਲਾ ਕੇ ਥੱਲੇ ਨੂੰ ਉਤਰਿਆ, ਫਿਰ ਮੈਨੂੰ ਬੇਨਤੀ ਨਾ ਕਰਨੀ ਪਵੇ ਇੱਥੋਂ, ਤੇ ਹੌਲੀ ਹੌਲੀ ਆ ਜਿਓ ਸਾਰੇ ਇੱਜ਼ਤਦਾਰ ਹੋ ਤੁਸੀਂ। ਮੰਤਰੀ ਸਾਹਿਬ ਚਲੇ ਜਾਣਗੇ, ਉਹਨਾਂ ਦੇ ਭਰਾ ਫੇਰ ਆ ਜਾਣਗੇ ਕੁਰਸੀਆਂ ਤੇ। ਬੱਚੇ ਪੁੱਤ ਤੁਸੀਂ ਵੀ ਥੋੜਾ ਜਿਹਾ ਥੱਲੇ ਆ ਜਿਓ। ਸੋ ਗੁਰੂ ਮਹਾਰਾਜ ਕਿਰਪਾ ਕਰੇ। ਬਹੁਤ ਬਹੁਤ ਧੰਨਵਾਦ ਵੀਰੋ। ਤੇ ਘੋੜਿਆਂ ਦੀ ਦੌੜ,
ਕੀ ਕਹਿ ਵੀ ਦਿੰਦਾ, ਮਹਿਸੂਸ ਵੀ ਨਹੀਂ ਹੋਣ ਦਿੰਦਾ।
ਇੱਕ ਹੀ ਘੋੜਾ ਰਹਿੰਦਾ ਉਧਰ, ਇਧਰੋਂ ਬਾਕੀ ਜਾਣਗੇ ਹੁਣ। ਸੋ ਬਹੁਤ ਧੰਨਵਾਦ ਵੀਰੋ ਸਾਰੇ ਪ੍ਰਸ਼ਾਸਨ ਦਾ। ਕੁਝ ਸਿਆਣੇ ਬੰਦੇ ਸਾਈਡ ਤੇ ਨੂੰ ਕੁਰਸੀਆਂ ਤੇ ਹੋ ਜਾਓ, ਕੋਈ ਚੱਕਰ ਨਹੀਂ ਹੈਗਾ। ਤੇ ਪ੍ਰਮਾਤਮਾ ਕਿਰਪਾ ਕਰੇ। ਬੱਚਿਆਂ ਨੂੰ ਬੇਨਤੀ ਆ ਮੂਹਰਲੇ ਲਾਈਨ ਵਾਲੀਆਂ ਕੁਰਸੀਆਂ ਬਾਈ ਜੀ। ਸੋ ਕਰੀਏ ਮੁਕਾਬਲਾ, ਆਉਣ ਦੋ ਬਾਈ ਜੀ। ਛੱਡੋ ਮਨਦੀਪ, ਜੇ ਸਮਾਂ ਹੋ ਗਿਆ ਦਸ ਮਿੰਟ ਤਾਂ ਆਪਾਂ ਇਧਰੋਂ ਭੇਜੀਏ। ਸੋ ਬਹੁਤ ਧੰਨਵਾਦ ਸਰਦਾਰ ਜੋਰਾਵਰ ਸਿੰਘ, ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹਨਾਂ ਦੇ ਭਰਾ ਨੇ ਵੀਰੋ। ਅੱਜ ਦਾ ਮੇਲਾ, ਕੱਲ ਦਾ ਮੇਲਾ, ਪੰਜਾਬ ਦੀ ਝਾਕੀ ਨਿਕਲੀ, ਦੌੜ ਦਾ ਨਜ਼ਾਰਾ ਉੱਤੇ ਬਲਦਾਂ ਦੀ ਜੋੜੀ, ਉੱਤੇ ਚਾਬਕ, ਪਿੱਛੇ ਗਿੱਧਾ ਭੰਗੜਾ, ਪੰਜਾਬ ਦੀ ਖੂਬਸੂਰਤ ਤਸਵੀਰ ਬੋਲਦੀ ਸੀ। ਵੱਖ-ਵੱਖ ਸੂਬਿਆਂ, ਵੱਖ-ਵੱਖ ਪ੍ਰਾਂਤਾਂ ਦੇ ਵੀਰੋ ਜਿਹੜੀਆਂ ਸਭ ਤੋਂ ਪਿਆਰੀਆਂ ਉਸ ਸੂਬੇ ਦੇ ਉਸ ਪ੍ਰਾਂਤ ਦੀਆਂ ਹਰਮਨ ਪਿਆਰੀਆਂ ਗੱਲਾਂ ਹੁੰਦੀਆਂ ਨੇ। ਕਿਸੇ ਦਾ ਕੋਈ ਖਿਡਾਰੀ ਆ, ਕੋਈ ਮੰਦਰ ਆ, ਮਸਜਿਦ ਆ, ਗੁਰਦੁਆਰਾ, ਉਹ ਵੀ ਫਿਰ ਉਸ ਝਾਕੀ ਦੇ ਵਿੱਚ ਪੂਰੀ ਦੁਨੀਆ ਨੂੰ ਛੱਬੀ ਜਨਵਰੀ ਤੋਂ ਇਸ ਵਾਰੀ ਛੱਬੀ ਜਨਵਰੀ ਵੀਰੋ, ਕਿਉਂਕਿ ਪਿਛਲਾ ਸਾਲ ਮਿਸ ਚਲੇ ਗਿਆ ਸੀਗਾ ਪੰਜਾਬ।
ਨਜ਼ਾਰਾ ਤੁਸੀਂ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਦਾ ਤੱਕ ਰਹੇ ਹੋ। ਪਰਮਾਤਮਾ ਕਿਰਪਾ ਕਰੇ, ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ। ਇਹ ਅੱਜ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਰੰਗਲੇ ਪੰਜਾਬ ਦੀ ਤਸਵੀਰ ਆ ਵੀਰੋ। ਪਿਛਲੇ ਮੈਂ ਹੱਥ ਨਹੀਂ ਲਾਉਣਾ, ਮੈਨੂੰ ਬੋਲ ਕੇ ਬੋਲ ਕੇ ਬੋਲ ਕੇ ਬੋਲ ਕੇ ਰਾਹ ਮੈਂ ਹੁਣ ਉਧਰੋਂ ਖਾਲੀ ਕਰਾਵਾਂ ਕਿ ਤੁਸੀਂ ਇੱਧਰ ਬੰਦਾ ਲਾਓ, ਕੋਈ ਬੰਦਾ ਲਾ ਦਿਓ ਕੋਈ, ਕਿਉਂਕਿ ਮੇਰਾ ਧਿਆਨ ਉਧਰ ਆ। ਜਿਹੜੇ ਆਉਣ ਵਾਲੇ ਮਹਿਮਾਨ ਆ ਉਹਨਾਂ ਨੂੰ ਪਤਾ ਨਹੀਂ ਹੁੰਦਾ। ਆਪਾਂ ਕੋਈ ਬੰਦਾ ਦੱਸ ਦਈਏ ਵੀ ਬਾਈ ਜੀ ਮੂਹਰੇ ਘੋੜੇ ਭੱਜਦੇ ਆ, ਘੋੜਾ ਘੋੜਾ ਅੱਜ ਹੈ ਵੀ ਛੁੱਟੀ ਦਾ ਦਿਨ ਆ, ਕੋਈ ਘੋੜੇ ਘੋੜੀ ਥੱਲੇ ਨਾ ਆ ਜਿਓ। ਸਰਦਾਰ ਜੋਰਾਵਰ ਸਿੰਘ ਬੈਠੇ ਆ, ਹਰਦੀਪ ਸਿੰਘ ਮੁੰਡੀਆਂ ਦੇ ਭਰਾ। ਫਿਰ ਕੋਈ ਕਿਤੇ ਫੋਨ ਕਰਾਊਗਾ, ਕੋਈ ਕਿਤੇ ਕਰਾਊਗਾ, ਰੱਬ ਕਰੇ ਪੀਜੀਆਈ ਨਾ ਕਰਾਵੇ। ਉੱਥੇ ਫਿਰ ਪਚਾਨਵੇਂ ਪਰਸੈਂਟ ਬੰਦਾ ਗਿਆ ਹੋਇਆ ਹੀ ਜਾਂਦਾ ਵਾ, ਕਰਮਾਂ ਨਾਲ ਪੰਜ ਪਰਸੈਂਟ ਹੀ ਹੁੰਦਾ ਵਾ। ਪਰ ਬਾਈ ਜੀ ਡਾਕਟਰਾਂ ਦੀ ਸੂਝ-ਬੂਝ, ਪ੍ਰਮਾਤਮਾ ਦੀ ਕਿਰਪਾ, ਉਹ ਪੰਜ ਪਰਸੈਂਟ ਵੀ ਬਚ ਜਾਂਦਾ ਵਾ। ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਹੁਣੇ ਨੌ ਮਹੀਨੇ ਬਾਈ ਜੀ ਪਲਾੜ ਉੱਤੇ ਨਸ ਵਾਲੀ ਸਾਡੀ ਧੀ ਰਾਣੀ ਪੰਦਰਾਂ ਦਿਨ ਲਈ ਗਈ ਸੀ, ਨੌ ਮਹੀਨੇ ਉੱਤੇ ਰਹੀ ਤੇ ਉਹ ਸਹੀ ਸਲਾਮਤ ਆ ਗਈ ਆ। ਇਹ ਗੁਰੂ ਦੀ ਕਿਰਪਾ ਵੀਰੋ, ਜਿੰਨੇ ਸਾਹ ਜਿੱਥੇ ਜਿਵੇਂ ਲਿਖੇ ਆ ਉਵੇਂ ਪੂਰੇ ਹੋਣੇ ਆ। ਛੱਡੋ ਬਾਈ ਜੀ, ਸਮਾਂ ਨਾ ਖਰਾਬ ਕਰੋ ਬਾਈ ਜੀ, ਇੰਨਾ ਸਮਾਂ। ਸਿਆਣੇ ਕਹਿੰਦੇ ਆ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਆਪਣੇ ਕੋਲੇ ਘੋੜੇ ਚਾਲੀ ਪੰਤਾਲੀ ਹਜੇ ਇੱਧਰ ਖੜੇ ਆ, ਉਹਨਾਂ ਨੇ ਜਾਣਾ ਤੇ ਸਰਦਾਰ ਜੋਰਾਵਰ ਸਿੰਘ ਹੋਣੀ ਤੇ ਆਏ ਹੋਏ ਇਲਾਕੇ ਦੇ ਚੇਅਰਮੈਨ, ਪੰਚ, ਸਰਪੰਚ ਵੀਰੋ ਆਨੰਦ ਲੈਣ ਆਏ ਆ। ਸਮਾਂ ਸਮਾਂ ਸਮਰਾਥਾ, ਕਦੇ ਦਾਦੇ ਦੀਆਂ, ਕਦੇ ਪੋਤੇ ਦੀਆਂ, ਕਦੇ ਚਾਚੇ ਦੀਆਂ, ਕਦੇ ਭਤੀਜੇ ਦੀਆਂ। ਅੱਜ ਸਾਹਨੇਵਾਲ ਦੇ ਵਿੱਚ ਗੱਲਾਂ ਘੋੜਿਆਂ ਦੀਆਂ ਦੌੜ ਦੀਆਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ। ਪੰਜਾਬ ਤੇ ਹਰਿਆਣੇ ਦੇ ਵਿੱਚੋਂ ਘੋੜੇ ਘੋੜੀਆਂ ਵਾਲੇ ਵੀਰ ਪਹੁੰਚੇ ਆ ਤੇ ਵੱਡਾ ਸਤਿਕਾਰ ਆ। ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ ਤੇ ਕੱਲ ਨੂੰ ਫੇਰ ਇੱਥੇ ਨਜ਼ਾਰਾ ਵੱਜੂਗਾ। ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਦੀ ਰਹਿਨਮਾਈ ਹੇਠ ਪ੍ਰਮਾਤਮਾ ਨੇ ਕਿਰਪਾ ਕੀਤੀ ਆ ਵੀਰੋ, ਵਜ਼ਾਰਤ ਬਖਸ਼ੀ ਆ। ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ ਵਾ। ਤੇ ਇਹ ਮੁਕਾਬਲੇ ਦੇ ਵਿੱਚ, ਚੱਲਦੇ ਹੋਏ ਮੁਕਾਬਲੇ ਦੇ ਵਿੱਚ ਆਹ ਪਿੱਛੇ ਰਹਿ ਗਈ ਧੂੜ ਉੜਦੀ, ਸਿੰਘ ਸੂਰਮੇ ਨਜ਼ਰ ਨਹੀਂ ਆਉਂਦੇ। ਘੋੜਾ ਤੇ ਫੋੜਾ ਪਲੋਸੇ ਤੇ ਵਾਧੇ ਆ, ਫੌਜੀ ਰਫਲ ਨਾ ਤੇ ਘੋੜਾ ਨਸਲ ਨਾ ਪਛਾਣੇ ਜਾਂਦੇ ਆ। ਤੇ ਅੱਜ ਸਾਡੇ ਦੇਸ਼ ਦੇ ਵੀਰੋ ਰੱਖਿਆ ਵੱਖ-ਵੱਖ ਸਰਹੱਦਾਂ ਤੇ, ਕਾਰਗਲ ਦੀਆਂ ਪਹਾੜੀਆਂ ਤੇ ਦੁਨੀਆ ਸੌਂਦੀ ਆ ਤੇ ਸਾਡੇ ਫੌਜੀ ਭਰਾ ਜਾਗਦੇ ਆ ਵੀ ਤੁਸੀਂ ਸੌਵੋ, ਅਸੀਂ ਦੇਸ਼ ਦੀ ਰੱਖਿਆ ਕਰਦੇ ਆ। ਪੰਜਾਬ ਪੁਲਿਸ ਦਾ ਧੰਨਵਾਦ ਆ, ਪੂਰੇ ਪ੍ਰਸ਼ਾਸਨ ਦਾ। ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਬਾਈ ਜੀ ਸਮਾਂ ਨਾ ਖਰਾਬ ਕਰਿਓ, ਜੇ ਸਮਾਂ ਪੂਰਾ ਹੋ ਗਿਆ ਤਾਂ ਆਪਾਂ ਇਧਰੋਂ ਹੋਰ ਭੇਜ ਦੇਣਾ ਵਾ।
ਵੱਡਾ ਧੰਨਵਾਦ ਆ ਵੀਰੋ। ਸੋ ਮੌਜ ਬਹਾਰਾਂ ਰੰਗਲੇ ਪੰਜਾਬ ਦੀਆਂ, ਤੇ ਅੱਜ ਸਾਹਨੇਵਾਲ ਦੇ ਵਿੱਚ ਆ, ਜਿੱਥੋਂ ਫਿਲਮੀ ਐਕਟਰ ਆ ਗਏ ਬਾਈ ਧਰਮਿੰਦਰ। ਵੀਰੋ, ਕਿਤੇ ਗੱਲਾਂ ਗੱਬਰ ਦੇ ਨਾਲ ਹੋਈਆਂ, ਕਦੇ ਅਮਿਤਾਭ ਬੱਚਨ ਨਾਲ। ਧਰਮਿੰਦਰ ਜੀ ਨੇ ਆਪਣੀ ਛਾਪ ਪੂਰੀ ਇੰਡਸਟਰੀ, ਪੂਰੀ ਦੁਨੀਆ ਦੇ ਵਿੱਚ ਛੱਡੀ ਆ। ਸਨੀ ਦਿਓਲ, ਬੌਬੀ ਦਿਓਲ ਇਸ ਪਿੰਡ ਦੇ ਨੇ, ਅੱਜ ਜਿੱਥੇ ਇਸ ਸ਼ਹਿਰ ਦੇ ਨੇ ਧਰਮਿੰਦਰ। ਬਾਪੂ ਕੁੰਡਾ ਸਿੰਘ, ਇਹ ਬਾਈ ਜੀ ਚੌਂਕੀ ਮਾਨ ਆ, ਇਹ ਚੌਂਕੀ ਮਾਨ ਵਾਲਾ। ਉਨੱਤੀ ਸੈਕਿੰਡ ਅਠਾਈ ਪੁਆਇੰਟ, ਉਨੱਤੀ ਅਠਾਈ। ਇਹ ਚੌਂਕੀ ਮਾਨ ਵਾਲਾ ਕੁੰਡਾ ਸਿੰਘ ਆ, ਜਿਹੜਾ ਲਿਖਾਰੀ ਆ, ਜਿਨ੍ਹਾਂ ਨੇ ਪੰਜਾਬ ਨੂੰ ਗੀਤ ਸੰਗੀਤ ਦੇ ਵਿੱਚ ਬਹੁਤ ਕੁਝ ਦਿੱਤਾ ਵਾ, ਉਹਨਾਂ ਦਾ ਹੀ ਘੋੜਾ ਇਹ ਸਰਦਾਰ ਕੁੰਡਾ।
ਮਿਲਦੇ ਹਾਂ ਅਗਲੀ ਸ਼ਿਫਟ 'ਚ, ਦੁਬਾਰਾ ਲਾਈਵ ਹੋਵਾਂਗੇ।